ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ ਆਪਾਂ ਬੈਠ ਕੇ ਡਿਟੇਲ ਦੇ ਵਿੱਚ ਇਹਨਾਂ ਮਸਲੇ ਉੱਤੇ ਗੱਲ ਕਰਾਂਗੇ ਸਰਕਾਰ ਇਹਨਾਂ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਔਰ ਪੂਰੀ ਹਮਦਰਦੀ ਰੱਖਦੀ ਹੈ ਜਦੋਂ ਆਪਾਂ ਬੈਠਾਂਗੇ ਤੇ ਉਦੋਂ ਆਪਾਂ ਇਹ ਮਸਲੇ ਜਿਹੜੇ ਆ ਜਿਹੜੇ ਜਿਹੜੇ ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ ਜਰ ਜਿਹੜੇ ਕੋਈ ਕੇਂਦਰੀ ਸਰਕਾਰ ਤੋਂ ਲੇ ਕੇ ਪਹੁੰਚਣਗੇ ਉਹ ਭੇਜਾਂਗੇ ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਅੰਦਰਦੀ ਦੇ ਨਾਲ ਤੁਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ ਅਜੇ ਥੋੜੇ ਮਿਲੇ ਹੋ ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਤੇ ਬੈਠ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ ਸਾਡੀ ਜੇ ਮੰਤਰੀਆਂ ਦੀ ਲੱਗੂਗੀ ਸਾਡੇ ਵੀ ਲੱਗੂਗੀ ਤੇ ਅਸੀਂ ਵੀ ਆਵਾਂਗੇ ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ ਸੋ ਆਪਾਂ ਜਲਦੀ ਜੜ ਮੈਂ ਤੈਨੂੰ ਪਾਸੇ ਹੀ ਭੋਸੇ ਦੋੜੇ ਦੋਨਾ ਕਿ ਤੁਹਾਡੀਆਂ ਮੰਗਾਂ ਪਧਤੀ ਸਰਕਾਰ ਜਿਹੜੀ ਆ ਗੰਭੀਰ ਹੈ ਔਰ ਅਸੀਂ ਹਰ ਤਰ੍ਹਾਂ ਤੁਹਾਡੀਆਂ ਮੰਗਾਂ ਦੇ ਉੱਤੇ ਉਚਾਹ ਕਰਾਂਗੇ ਮੀਟਿੰਗ ਕਰਾਂਗੇ ਤੁਹਾਨੂੰ ਵੀ ਭਾਵਾਂਗੇ ਔਰ ਚੰਗੇ ਸਿੱਟੇ ਜਿਹੜੇ ਉਹ ਵਧੀਆ ਨਿਕਲ ਲਿਏ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਇਗੋ ਸਿੱਕਾ ਖਾਲਸਾ ਅਸੀਂ ਜਿਹੜੀ ਹੈ ਮੋਚ ਵਾਲੇ ਪਧਾਵਾਂ ਨੇ ਜਿਹੜੀਆਂ ਮੰਗਾ ਦੱਸੀਆਂ ਉਹਨਾਂ ਦੇ ਉੱਤੇ ਪੂਰਾ ਜੜੀ ਵਿਚਾਰ ਸੱਤਸਾ ਕਰਾਂਗੇ ਮੀਟਿੰਗ ਕਰਾਂਗੇ ਮੈਨੂੰ ਬਾਦੋਂ ਦਾ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਮੰਗਾ ਦਾ ਕਾਨੂੰਨੀ ਪੱਖ ਕੀ ਹੈ ਮੁੰਡੇ ਦਾ ਸਿਆਸੀ ਪੱਖ ਜਾਂ ਦੂਜੇ ਪੱਖ ਕਿਹੜੇ-ਕਿਹੜੇ ਆ ਤੇ ਸਾਰੀਆਂ ਮੰਗਾਂ ਦੇ ਉੱਤੇ ਵਿਚਾਰ ਕਰਕੇ ਤੇ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ ਇਹ ਮੈਂ ਉਹਨਾਂ ਨੂੰ ਆਪਣੇ ਮੋਚਿਆਂ ਦੇ ਸਾਥੀਆਂ ਨੂੰ ਜਿਹੜਾ ਉਹ ਵਿਸ਼ਵਾਸ ਦਿਵਾ ਕੇ ਆਇਆ ਕਿ ਸਰਕਾਰ ਇਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ ਸਰਕਾਰ ਇਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ ਇਹ ਮੈਂ ਕਹਿ ਕੇ ਆਇਆ ਔਰ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜੜੀ ਉਹ ਕਰ ਲਈਆ ਸਾਹਿਬ ਕਹਿੰਦੇ ਕਿ ਸਖਤ ਕਾਨੂੰਨ ਬਣਾਇਆ ਜਾਏਦਾ ਬੇਅਦਬੀ ਦੇ ਮਸਲੇ ਨੂੰ ਲੈ ਕੇ ਕਿਉਂਕਿ ਬਹੁਤ ਸਾਰੀ ਬਦਗੀਆਂ ਹੋ ਰਹੀਆਂ ਨੇ ਉਹਨਾਂ ਦੇ ਮਸਲੇ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ ਦੇਖੋ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਸਾਡੀ ਸਰਕਾਰ ਤਾਂ ਇਸ ਗੱਲ ਦੀ ਗੰਬੀਰ ਵਿਆਉ ਦਸੀ ਜਿੱਥੇ ਵੀ ਪਤਾ ਲੱਗਦਾ ਉੱਥੇ ਹੀ ਵੇਲੇ ਜਿਹੜਾ ਸ਼ਕਤੀ ਦੇ ਨਾਲ ਪੇਸ਼ ਆਉਂਦੇ ਆ ਜੇ ਇਹ ਤੋਂ ਅੱਗੇ ਵੀ ਕਾਨੂੰਨ ਤੇ ਹੈਗੇ ਆ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਹੈ ਜਿਹਦੇ ਤੋਂ ਅੱਗੇ ਵੀ ਕੋਈ ਕਾਨੂੰਨ ਸਖਤ ਬਣਾਉਣਾ ਪਊ ਅਸੀਂ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਗ੍ਰੰਥ ਦੀ ਜਿਹੜਾ ਕੋ ਬੰਦਾ ਉਹਦੇ ਨਾਲ ਕੋਈ ਗਲਤ ਕਾਰਵਾਈ ਕਰਦਾ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੇ ਲੋੜ ਪਊਗੀ ਤੇ ਕੋਈ ਨਹੀਂ ਅਸੀਂ ਅਸੈਂਬਲੀ 'ਚ ਬੈਠ ਕੇ ਕੋਈ ਹੋਰ ਵੀ ਜੇ ਵਧੀਆ ਕੋ ਕਾਨੂੰਨ ਹੇਲੀ ਗੱਲ ਤਾਂ ਲੋੜ ਹੀ ਨਹੀਂ ਅੱਜ ਹੋਊਗੀ ਤੋ ਆਪਾਂ ਕੋਈ ਦਿੱਕਤ ਨਹੀਂ ਬੰਦ ਸਿੰਘ ਦਾ ਜਿਹੜੇ ਨੇ ਨੀਂਦ ਬਿਟੂ ਜਿਹੜੇ ਨੇ ਜਦੋਂ ਕਾਂਗਰਸ ਚ ਸੀਗੇ ਉਹ ਹਮੇਸ਼ਾ ਇਹ ਕਹੋਸ ਕਰਦੇ ਰਹੀ ਸੀ ਮੋਰਚੀ ਨੂੰ ਲੇਕਿਨ ਜਦੋਂ ਉਹ ਜਦੋਂ ਤੋਂ ਬੀਜੇਪੀ ਚ ਰਹੇ ਨੇ ਉਹ ਕਹ ਰਹੇ ਨੇ ਕਿ ਮੈਂ ਬੰਦ ਸਿੰਘ ਨਾਲ ਆ ਮੈਂ ਪੂਰਾ ਜ਼ਰ ਲਵਾਉਂਗਾ ਨਹੀਂ ਕੋਈ ਨਹੀਂ ਬਿਟੂ ਕੀ ਕਿੰਦਾ ਕੀ ਨਹੀਂ ਕਿੰਦਾ ਉਹਦੇ ਵਿਚਾਰ ਆ ਸਾਡੇ ਆਪਣੇ ਵਿਚਾਰ ਆ ਸਰਕਾਰ ਦੇ ਬਿਟੂ ਹਨੀ ਬੀਜੇਪੀ ਦੇ ਵਿੱਚ ਨੇ ਉਹਨਾਂ ਦੇ ਆਪਣੇ ਖਿਆਲ ਆ ਠੀਕ ਹੈ ਜੇ ਉਹ ਨਾਲ ਆ ਤੋ ਉਹਨਾਂ ਨੂੰ ਸੈਂਟਰ ਚ ਗੱਲ ਕਰਨੀ ਚਾਹੀਦੀ ਐ ਅਸੀਂ ਇੱਥੇ ਕਹਾਂਗੇ ਉਹ ਸੈਂਟਰ ਚ ਗੱਲ ਪਰ ਅਸੀਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਦੇ ਉੱਤੇ ਪੁਦੀ ਅਮਰਦੀਤ ਦੇ ਨਾਲ ਤੇ ਪੁਦੀ ਕਮਬੀਤਾ ਦੇ ਨਾਲ ਜਿਹੜਾ ਅਗਲੀ ਮੀਟਿੰਗ ਕਦੋਂ ਹੋਣ ਵਾਲੀ ਹੈ ਕੋਈ ਟਾਈਮ ਕੋਈ ਮੀਟਿੰਗ ਦਾ ਸਮਾਂ ਰੱਖੀਏ ਜਲਦੀ ਕਿਉਂਕਿ ਜੇ ਸੀਐਮ ਸਾਹਿਬ ਦੀ ਸਿਹਤ ਥੋੜੀ ਠੀਕ ਨਹੀਂ ਜਲਦੀ ਅਸੀਂ ਮੀਟਿੰਗ ਦਾ ਸਮਾਂ ਜਿਹੜਾ ਇਹਨਾਂ ਨੂੰ ਦੱਸਾਂਗੇ ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਰਹਿਣਗੇ ਨਹੀਂ ਜੂਦੀ ਨਹੀਂ ਕਿ ਸਾਡੇ ਅਧਿਕਾਰੀ ਆ ਜਾਣਗੇ ਕੋਈ ਮੰਤਰੀਆਂ ਦੀ ਡਿਊਟੀ ਲੱਗ ਜੂ ਕੋਈ ਜੂਦੀ ਨਹੀਂ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਜਦੋਂ ਕਹਿੰਦੇ ਲੋਡ ਬੂਥ ਤੇ ਆ ਵੀ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਆਈਡੀ ਕੋ ਗੱਲ ਨਹੀਂ ਪਰ ਉਹਦੇ ਤੋਂ ਪਹਿਲਾਂ ਕਿਉਂਕਿ ਇਹ ਮਸਲੇ ਜਿਹੜੇ ਕਾਨੂੰਨੀ ਜਿਆਦਾ ਆ ਇਹ ਅਧਿਕਾਰੀਆਂ ਦੇ ਨਾਲ ਐਡਵੋਕੇਟ ਜਨਰਲ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਗ੍ਰਹਿ ਮਤਵਾਲੇ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਇਸ ਕਰਕੇ ਗ੍ਰਹਿ ਮਤਵਾਲੇ ਦੇ ਨਾਲ ਸੰਬੰਧਿਤ ਅਧਿਕਾਰੀ ਜਿਹੜੇ ਆ ਉਹ ਇਹਨਾਂ ਮੀਟਿੰਗਾਂ ਦੇ ਸ਼ਾਮਲ ਹੋਣੇ ਜੁੜੀ ਆ ਇਹਨਾਂ ਦੇ ਨਾਲ ਆਪਾਂ ਇਹਨਾਂ ਦੀਆਂ ਮੀਟਿੰਗਾਂ ਕਰਾਂਗੇ ਜੀ ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ ਆਪਾਂ ਬੈਠ ਕੇ ਡਿਟੇਲ ਦੇ ਵਿੱਚ ਇਹਨਾਂ ਮਸਲੇ ਉੱਤੇ ਗੱਲ ਕਰਾਂਗੇ ਸਰਕਾਰ ਇਨਾਂ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਔਰ ਪੂਰੀ ਹਮਦਰਦੀ ਰੱਖਦੀ ਹੈ ਜਦੋਂ ਆਪਾਂ ਬੈਠਾਂਗੇ ਤੇ ਉਦੋਂ ਆਪਣਾ ਇਹ ਮਸਲੇ ਜਿਹੜੇ ਆ ਜਿਹੜੇ ਜਿਹੜੇ ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ ਜਿਹੜੇ ਜਿਹੜੇ ਕੋਈ ਕੇਂਦਰ ਸਰਕਾਰ ਤੋਂ ਲੈ ਕੇ ਭੇਜਣੇ ਹੋਣਗੇ ਉਹ ਭੇਜਾਂਗੇ ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਵਾਉਂਦਾ ਕਿ ਅਸੀਂ ਹਮਦਰਦੀ ਦੇ ਨਾਲ ਤੁਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ ਅੱਜ ਥੋੜੇ ਮਿਲੇ ਹੋ ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਫੇਰ بیٹھ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ ਸਾਡੀ ਜੇ ਮੰਤਰੀਏ ਦੀ ਲੱਗੂਗੀ ਸਾਡੀ ਵੀ ਲੱਗੂਗੀ ਤੇ ਅਸੀਂ ਵੀ ਆਵਾਂਗੇ ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ ਸੋ ਆਪਾਂ ਜਲਦੀ ਜਿਹੜਾ ਮੈਂ ਤੁਹਾਨੂੰ ਪਸੇ ਹੀ ਪ੍ਰੋਫੈਸਰ ਦਵਾਰੋਂ ਦੋਨਾ ਕਿ ਤੁਹਾਡੀਆਂ ਮੰਗਾਂ ਬਲਤੀ ਸਰਕਾਰ ਜਿਹੜੀ ਆ ਗੰਭੀਰ ਐ ਔਰ ਅਸੀਂ ਹਰ ਤਰ੍ਹਾਂ ਤੁਹਾਡੀਆਂ ਮੰਗਾਂ ਦਿੱਤੇ ਉਚਾਰ ਕਰਾਂਗੇ ਮੀਟਿੰਗ ਕਰਾਂਗੇ ਤੁਹਾਨੂੰ ਵੀ ਭਾਵਾਂਗੇ ਉਹ ਚੰਗੇ ਸਿੱਟੇ ਜਿਹੜੇ ਉਹ ਵਧੀਆ ਨਿਕਲਣਗੇ ਸਾਰਿਆਂ ਨੂੰ ਪਿਆਰ ਭਰੀ ਸ਼ਾਸਿਕਾਲ ਵਾਗੋ ਸਿੱਕਾ ਖਾਲਸਾ ਜਿਹੜੀ ਮੰਗਾਂ ਐ ਅਸੀਂ ਜਿਹੜੀਆਂ ਮੋਚਾਲੇ ਉਹਦਾ ਬੰਦੇ ਜਿਹੜੀਆਂ ਮੰਗਾਂ ਦੱਸੀਆਂ ਉਨਾਂ ਦੇ ਉੱਤੇ ਪੂਰਾ ਜਿਹੜੀ ਵਿਚਾਰ ਚर्चा ਕਰਾਂਗੇ ਮੀਟਿੰਗ ਕਰਾਂਗੇ ਮੈਨੂੰ ਬਾਜੂ ਦਾ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਮੰਗਾ ਦਾ ਕਾਨੂੰਨੀ ਪੱਖ ਕੀ ਹੈ ਮੰਡਾ ਦਾ ਸਿਆਸੀ ਪੱਖ ਦਾ ਦੂਜੇ ਪੱਖ ਕਿਹੜੇ-ਕਿਹੜੇ ਆ ਤੇ ਸਾਡੀਆਂ ਮੰਗਾਂ ਦੇ ਉੱਤੇ ਵਿਚਾਰ ਕਰਕੇ ਤਾਂ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ ਇਹ ਮੈਂ ਉਹਨਾਂ ਨੂੰ ਆਪਣੇ ਮੋਚੇ ਵਾਲੇ ਸਾਥੀਆਂ ਨੂੰ ਜਿਹੜਾ ਉਹ ਵਿਸ਼ਵਾਸ ਵਾਲੇ ਆਖਿਆ ਹੈ ਕਿ ਸਰਕਾਰ ਇਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ ਇਹ ਮੈਂ ਕਹਿ ਕੇ ਆਇਆ ਹਾਂ ਉਹ ਤੇ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜੜੀ ਉਹ ਕਰ ਲੈ ਆਪ ਜੀ ਸਾਹਿਬ ਕਹਿੰਦੇ ਕਿ ਸਖਤ ਕਾਨੂੰਨ ਬਣਾਇਆ ਜਾਂਦਾ ਬੇਅਦਬੀ ਦੇ ਮਸਲੇ ਨੂੰ ਲੈ ਕੇ ਕਿਉਂਕਿ ਬਹੁਤ ਸਾਰੀ ਬਦਗੀਆਂ ਹੋ ਰਹੀਆਂ ਨੇ ਉਹਨਾਂ ਦੇ ਮਸਲੇ ਨੂੰ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ ਦੇਖੋ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਸਾਡੀ ਸਰਕਾਰ ਤਾਂ ਇਸ ਗੱਲ ਹੀ ਗੰਭੀਰ ਵੀ ਆਉਦਾ ਸੀ ਜਿੱਥੇ ਵੀ ਪਤਾ ਲੱਗਦਾ ਉੱਥੇ ਹੀ ਬਣਾ ਜਿਹੜਾ ਸ਼ਕਤੀ ਦੇ ਨਾਲ ਪੇਸ਼ ਆਉਂਦੇ ਆ ਜੇ ਇਹ ਤੋਂ ਅੱਗੇ ਵੀ ਕਾਨੂੰਨ ਤੇ ਹੈਗੇ ਆ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਹੈ ਜੇ ਦੇ ਤੋਂ ਅੱਗੇ ਵੀ ਕੋਈ ਕਾਨੂੰਨ ਸਖਤ ਬਣਾਉਣਾ ਪਊ ਤੇ ਅਸੀਂ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਗ੍ਰੰਥ ਦੀ ਜਿਹੜਾ ਕੋ ਬੰਦਾ ਉਹਦੇ ਨਾਲ ਕੋਈ ਗਲਤ ਕਾਰਵਾਈ ਕਰਦਾ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੇ ਲੋੜ ਪਊਗੀ ਤੇ ਕੋਈ ਨਹੀਂ ਅਸੀਂ ਅਸੈਂਬਲੀ 'ਚ ਬੈਠ ਕੇ ਕੋਈ ਹੋਰ ਵੀ ਜੇ ਵਧੀਆ ਕੋ ਕਾਨੂੰਨ ਇਹ ਕਿਹਾ ਤਾਂ ਲੋੜੀ ਨਹੀਂ ਪਰ ਜੇ ਹੋਊਗੀ ਤਾਂ ਆਪਾਂ ਕੋਈ ਦਿੱਕਤ ਨਹੀਂ ਬੰਦ ਸਿੰਘਾਂ ਦੇ ਜਿਹੜੇ ਨੇ ਜਦੋਂ ਕਾਂਗਰਸ ਸੀਗੇ ਉਹ ਹਮੇਸ਼ਾ ਇਹਪੋਸਟ ਕਰਦੇ ਰਹੀ ਸੀ ਮੋਦੀ ਨੂੰ ਲੇਕਿਨ ਜਦੋਂ ਉਹ ਜਦੋਂ ਬੀਜੇਪੀ ਚ ਰਹਿਨੇ ਉਹ ਕਹਿ ਰਹੇ ਕਿ ਮੈਂ ਬੰਦ ਸਿੰਘਾਂ ਨਾਲ ਆ ਮੈਂ ਪੂਰਾ ਸਾਥ ਦੇਵਾਂਗਾ ਇਹ ਕੋਈ ਨਹੀਂ ਬਿੱਟੂ ਕੀ ਖਿੰਦਾ ਕੀ ਨਹੀਂ ਖਿੰਦਾ ਉਹਦੇ ਵਿਚਾਰ ਆ ਸਾਡੇ ਆਪਣੇ ਵਿਚਾਰ ਆ ਸਰਕਾਰ ਦੇ ਬਿੱਟੂ ਉਹ ਨਹੀਂ ਬੀਜੇਪੀ ਦੇ ਵਿੱਚ ਨੇ ਉਹਨਾਂ ਦੇ ਆਪਣੇ ਖਿਆਲ ਆ ਠੀਕ ਹੈ ਜੇ ਉਹ ਨਾਲ ਆ ਤਾਂ ਉਹਨਾਂ ਨੂੰ ਸੈਂਟਰ 'ਚ ਗੱਲ ਕਰਨੀ ਚਾਹੀਦੀ ਐ ਅਸੀਂ ਇੱਥੇ ਕਹਾਂਗੇ ਉਹ ਸੈਂਟਰ 'ਚ ਕਰਨ ਪਰ ਅਸੀਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਦੇ ਉੱਤੇ ਪੁਦੀ ਉਹਨਰਦੀ ਦੇ ਨਾਲ ਤੇ ਪੁਦੀ ਕਬੀਤਾ ਦੇ ਨਾਲ ਜਿਹੜਾ ਬਚਾ ਅਗਲੀ ਮੀਟਿੰਗ ਕਦੋਂ ਹੋਣ ਵਾਲੀ ਹੈ ਕੋਈ ਟਾਈਮ ਕੋਈ ਮੀਟਿੰਗ ਦਾ ਸਮਾਂ ਰੱਖਾਂਗੇ ਜਲਦੀ ਕਿਉਂਕਿ ਜੇ ਸੀਐਮ ਸਾਹਿਬ ਦੀ ਸਿਹਤ ਥੋੜੀ ਠੀਕ ਨਹੀਂ ਜਲਦੀ ਅਸੀਂ ਮੀਟਿੰਗ ਦਾ ਸਮਾਂ ਜਿਹੜਾ ਇਹਨਾਂ ਨੂੰ ਦੱਸਾਂਗੇ ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਰਹਿਣਗੇ ਨਹੀਂ ਜੂਰੀ ਨਹੀਂ ਕਿ ਸਾਡੇ ਅਧਿਕਾਰੀ ਆ ਜਾਣਗੇ ਉਹ ਮੰਤਰੀਆਂ ਦੀ ਡਿਊਟੀ ਲੱਗ ਜੂ ਕੋਈ ਜੂਰੀ ਨਹੀਂ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਜਦੋਂ ਕਦੇ ਲੋਡ ਪਊ ਤੇ ਆ ਵੀ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਆਈਡੀ ਕੋ ਗੱਲ ਨਹੀਂ ਉਹ ਤੋਂ ਉਹਦੇ ਤੋਂ ਪਹਿਲਾਂ ਕਿਉਂਕਿ ਇਹ ਮਸਲੇ ਜਿਹੜੇ ਕਾਨੂੰਨੀ ਜਿਆਦਾ ਯਾਰ ਇਹ ਅਧਿਕਾਰੀਆਂ ਦੇ ਨਾਲ ਐਡਵੋਕੇਟ ਜਨਰਲ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਗ੍ਰਹਿ ਮਤਵਾਲੇ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਇਸ ਕਰਕੇ ਗ੍ਰਹਿ ਮਤਵਾਲੇ ਦੇ ਨਾਲ ਸੰਬੰਧਿਤ ਅਧਿਕਾਰੀ ਜਿਹੜੇ ਆ ਉਹ ਇਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣੇ ਜੁੜੀ ਆ ਇਹਨਾਂ ਦੇ ਨਾਲ ਆਪਾਂ ਇਹਨਾਂ ਦੀਆਂ ਮੀਟਿੰਗਾਂ ਕਰਾ ਲਵਾਂ ਕੀ ਕਿ ਤੁਸੀਂ ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ ਆਪਾਂ ਬੈਠ ਕੇ ਡਿਟੇਲ ਦੇ ਵਿੱਚ ਇਹਨਾਂ ਮਸਲੇ ਦੇ ਤੇ ਗੱਲ ਕਰਾਂਗੇ ਸਰਕਾਰ ਇਨ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਔਰ ਪੂਰੀ ਹਮਦਰਦੀ ਰੱਖਦੀ ਹੈ ਜਦੋਂ ਆਪਾਂ ਬੈਠਾਂਗੇ ਤੇ ਉਦੋਂ ਆਪਣਾ ਮਸਲੇ ਜਿਹੜੇ ਆ ਜਿਹੜੇ ਜਿਹੜੇ ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ ਜਿਹੜੇ ਜਿਹੜੇ ਕੋਈ ਕੇਂਦ ਸਰਕਾਰ ਨੂੰ ਲਿਖ ਕੇ ਭੇਜਣੇ ਹੋਣਗੇ ਉਹ ਭੇਜਾਂਗੇ ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਵਾਉਂਦਾ ਕਿ ਅਸੀਂ ਹਮਦਰਦੀ ਦੇ ਨਾਲ ਤੁਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ ਅੱਜ ਥੋੜੇ ਮਿਲੇ ਹੋ ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਤੇ بیٹھ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ ਸਾਡੀ ਜੇ ਮੰਤਰੀਆਂ ਦੀ ਲੱਗੂਗੀ ਸਾਡੀ ਵੀ ਲੱਗੂਗੀ ਤੇ ਅਸੀਂ ਵੀ ਆਵਾਂਗੇ ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ ਸੋ ਆਪਾਂ ਜਲਦੀ ਜਿਹੜਾ ਮੈਂ ਤੁਹਾਨੂੰ ਬਸ ਇਹ ਹੀ ਬੋਲਣਾ ਚਾਹੁੰਦਾ ਕਿ ਤੁਹਾਡੀਆਂ ਮੰਗਾਂ ਬਲਤੀ ਸਰਕਾਰ ਜਿਹੜੀ ਹੈ ਗੰਭੀਰ ਹੈ ਔਰ ਅਸੀਂ ਹਰ ਤਰ੍ਹਾਂ ਤੁਹਾਡੀਆਂ ਮੰਗਾਂ ਦੇ ਉੱਤੇ ਉਚਾਰ ਕਰਾਂਗੇ ਮੀਟਿੰਗ ਕਰਾਂਗੇ ਤੁਹਾਨੂੰ ਵੀ ਭਾਵਾਂਗੇ ਔਰ ਚੰਗੇ ਸਿੱਟੇ ਜੜੇ ਉਹ ਵਧੀਆ ਨਿਕਲਗੇ ਸਾਰਿਆਂ ਨੂੰ ਪਿਆਰ ਭਰੀ ਸ਼ਾਸਿਕਾਲ ਵਾਏ ਕੋ ਸਿੱਕਾ ਖਾਦਸ ਇਹ ਅਸੀਂ ਜਿਹੜੀ ਹੈ ਮੋਚਾਲੇ ਪਧਾਵਨੇ ਜਿਹੜੀਆਂ ਮੰਗਾਂ ਦੱਸੀਆਂ ਉਨ੍ਹਾਂ ਦੇ ਉੱਤੇ ਪੂਰਾ ਜੜੀ ਵਿਚਾਰ ਚਚਾ ਕਰਾਂਗੇ ਮੀਟਿੰਗ ਕਰਾਂਗੇ ਮੈਨੂੰ ਬਾਗੋਂ ਦਾ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਮੰਗਾ ਦਾ ਕਾਨੂੰਨੀ ਪੱਖ ਕੀ ਹੈ ਮੰਡਾ ਦਾ ਸਿਆਸੀ ਪੱਖ ਦਾ ਦੂਜੇ ਪੱਖ ਕਿਹੜੇ-ਕਿਹੜੇ ਆ ਤੇ ਸਾਡੀਆਂ ਮੰਗਾ ਦੇ ਉੱਤੇ ਵਿਚਾਰ ਕਰਕੇ ਤੇ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ ਇਹ ਮੈਂ ਉਹਨਾਂ ਨੂੰ ਆਪਣੇ ਮੋਚੇ ਵਾਲੇ ਸਾਥੀਆਂ ਨੂੰ ਜਿਹੜਾ ਉਹ ਬਸ਼ਵਤ ਵਾਕਿਆ ਹੈ ਕਿ ਸਰਕਾਰ ਉਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ ਇਹ ਮੈਂ ਕਹਿ ਕੇ ਆਇਆ ਔਰ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜਿਹੜੀ ਹੋ ਕਰ ਲੈਆ ਸਾਹਿਬ ਕਹਿੰਦੇ ਕਿ ਸਖਤ ਕਾਨੂੰਨ ਬਣਾਇਆ ਜਾਏਦਾ ਬੇਅਦਬੀ ਦੇ ਮਸਲੇ ਨੂੰ ਲੈ ਕੇ ਕਿਉਂਕਿ ਬਹੁਤ ਸਾਰੀ ਬਦਗੀਆਂ ਹੋ ਰਹੀਆਂ ਨੇ ਉਹਨਾਂ ਮਸਲੇ ਨੂੰ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ ਦੇਖੋ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਸਾਡੀ ਸਰਕਾਰ ਤਾਂ ਇਸ ਗੱਲ ਹੀ ਗੰਭੀਰ ਵੀ ਆਉ ਦਸੀ ਜਿੱਥੇ ਵੀ ਪਤਾ ਲੱਗਦਾ ਉੱਥੇ ਹੀ ਬਣਾ ਜਿਹੜਾ ਸਖਤੀ ਨਾਲ ਪੇਸ਼ ਆਉਂਦੇ ਆ ਜੇ ਇੱਥੋਂ ਅੱਗੇ ਵੀ ਕਾਨੂੰਨ ਤੇ ਆ ਗਿਆ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਹੈ ਜੇ ਦੇ ਤੋ ਅੱਗੇ ਵੀ ਕੋਈ ਕਾਨੂੰਨ ਸਖਤ ਬਣਾਉਣਾ ਪਊ ਤੇ ਅਸੀਂ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਗ੍ਰੰਥ ਦੀ ਜਿਹੜਾ ਕੋ ਬੰਦਾ ਉਹਦੇ ਨਾਲ ਕੋਈ ਗਲਤ ਕਾਰਵਾਈ ਕਰਦਾ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੇ ਲੋੜ ਪਊਗੀ ਤੇ ਕੋਈ ਨਹੀਂ ਅਸੀਂ ਅਸੈਂਬਲੀ 'ਚ ਬੈਠ ਕੇ ਕੋਈ ਹੋਰ ਵੀ ਜੇ ਵਧੀਆ ਕੋ ਕਾਨੂੰਨ ਕੋਈ ਗੱਲ ਤਾਂ ਲੋੜ ਹੀ ਨਹੀਂ ਜਦੋਂ ਹੋਊਗੀ ਤਾਂ ਆਪਾਂ ਕੋਈ ਦਿੱਕਤ ਨਹੀਂ ਬੰਦ ਸਿੰਘਾਂ ਨੇ ਜਿਹੜੇ ਨੇ ਜਦੋਂ ਕਾਂਗਰਸ ਚ ਸੀਗੇ ਉਹ ਹਮੇਸ਼ਾ ਇਹ ਬੋਲ_{+ਤੇ ਰਹੀ ਸੀ ਮੋਰਚੀ ਨੂੰ ਲੇਕਿਨ ਜਦੋਂ ਉਹ ਜਦੋਂ ਤੋਂ ਭਾਪੀ ਚ ਰਹੇ ਨੇ ਉਹ ਕਹਿ ਰਹੇ ਨੇ ਕਿ ਮੈਂ ਬੰਦ ਸਿੰਘਾਂ ਦੇ ਨਾਲ ਆ ਮੈਂ ਪੂਰਾ ਜ਼ਰ ਲਵਾਉਂਗਾ ਨਹੀਂ ਕੋਈ ਨਹੀਂ ਬਿੱਟੂ ਕੀ ਖਿੰਦਾ ਕੀ ਨਹੀਂ ਖਿੰਦਾ ਉਹਦੇ ਵਿਚਾਰ ਆ ਸਾਡੇ ਆਪਣੇ ਵਿਚਾਰ ਆ ਸਰਕਾਰ ਦੇ ਬਿੱਟੂ ਨਹੀਂ ਭਾਪੀ ਦੇ ਵਿੱਚ ਨੇ ਉਹਨਾਂ ਦੇ ਆਪਣੇ ਖਿਆਲ ਆ ਠੀਕ ਹੈ ਜੇ ਉਹ ਨਾਲ ਆ ਤਾਂ ਉਹਨਾਂ ਨੂੰ ਸੈਂਟਰ 'ਚ ਗੱਲ ਕਰਨੀ ਚਾਹੀਦੀ ਐ ਅਸੀਂ ਇੱਥੇ ਕਹਾਂਗੇ ਉਹ ਸੈਂਟਰ 'ਚ ਗੱਲ ਪਰ ਅਸੀਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਦੇ ਉੱਤੇ ਪੁਦੀ ਉਹਨਰਦੀ ਦੇ ਨਾਲ ਤੇ ਪੁਦੀ ਗਬੀਤਾ ਦੇ ਨਾਲ ਜਿਹੜਾ ਬਚਾ ਅਗਲੀ ਮੀਟਿੰਗ ਕਦੋਂ ਹੋਣ ਵਾਲੀ ਹੈ ਕੋਈ ਟਾਈਮ ਕੋਈ ਮੀਟਿੰਗ ਦਾ ਸਮਾਂ ਰੱਖਾਂਗੇ ਜਲਦੀ ਕਿਉਂਕਿ ਦੇ ਸੀਐਮ ਸਾਹਿਬ ਦੀ ਸਿਹਤ ਥੋੜੀ ਠੀਕ ਨਹੀਂ ਜਲਦੀ ਅਸੀਂ ਮੀਟਿੰਗ ਦਾ ਸਮਾਂ ਜਿਹੜਾ ਇਹਨਾਂ ਨੂੰ ਦੱਸਾਂਗੇ ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਰਹਿਣਗੇ ਨਹੀਂ ਜੂਰੀ ਨਹੀਂ ਕਿ ਸਾਡੇ ਅਧਿਕਾਰੀ ਆ ਜਾਣਗੇ ਉਹ ਮੰਤਰੀਆਂ ਦੀ ਡਿਊਟੀ ਲੱਗ ਜੂ ਕੋਈ ਜੂਰੀ ਨਹੀਂ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਜਦੋਂ ਕਦੇ ਲੋਡ ਪਊ ਤੇ ਆ ਵੀ ਜਾਣਗੇ ਉਹ ਪੰਜਾਬ ਦੇ ਮੁਫਤ ਹੀ ਆਈਡੀ ਕੋ ਗੱਲ ਨਹੀਂ ਪਰ ਉਹਦੇ ਤੋਂ ਪਹਿਲਾਂ ਕਿਉਂਕਿ ਇਹ ਮਸਲੇ ਜਿਹੜੇ ਕਾਨੂੰਨੀ ਜਿਆਦਾ ਯਾਰ ਇਹ ਅਧਿਕਾਰੀਆਂ ਦੇ ਨਾਲ ਐਡਵੋਕੇਟ ਜਨਰਲ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਗ੍ਰਹਿ ਮੰਤਰੀ ਵਾਲੇ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਇਸ ਕਰਕੇ ਗ੍ਰਹਿ ਮੰਤਰੀ ਵਾਲੇ ਦੇ ਨਾਲ ਸੰਬੰਧਿਤ ਅਧਿਕਾਰੀ ਜਿਹੜੇ ਆ ਉਹ ਇਹਨਾਂ ਮੀਟਿੰਗਾਂ ਦੇ ਸ਼ਾਮਲ ਹੋਣੇ ਜੁੜੀ ਆ ਉਹਨਾਂ ਦੇ ਨਾਲ ਆਪਾਂ ਇਹਨਾਂ ਦੀਆਂ ਮੀਟਿੰਗਾਂ ਕਰਾਂਗੇ ਕਿ ਤੁਸੀਂ ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ ਆਪਾਂ ਬੈਠ ਕੇ ਡਿਟੇਲ ਦੇ ਵਿੱਚ ਇਹਨਾਂ ਮਸਲੇ ਉੱਤੇ ਗੱਲ ਕਰਾਂਗੇ ਸਰਕਾਰ ਇਨੋਂ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਔਰ ਪੂਰੀ ਹਮਦਰਦੀ ਰੱਖਦੀ ਹੈ ਜਦੋਂ ਆਪਾਂ ਬੈਠਾਂਗੇ ਤੇ ਉਦੋਂ ਆਪਾਂ ਇਹ ਮਸਲੇ ਜਿਹੜੇ ਆ ਜਿਹੜੇ ਜਿਹੜੇ ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ ਜਰ ਜਿਹੜੇ ਕੋਈ ਕੇਂਦ ਸਰਕਾਰ ਤੋਂ ਲੈ ਕੇ ਪੱਧਰੇ ਹੋਣਗੇ ਉਹ ਭਜਾਂਗੇ ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਹਮਦਰਦੀ ਦੇ ਨਾਲ ਤੁਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ ਅੱਜ ਥੋੜੇ ਮਿਲੇ ਹੋ ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਤੇ ਬਾਠ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ ਸਾਡੀ ਜੇ ਮੰਤਰੀਆਂ ਦੀ ਲੱਗੂਗੀ ਸਾਡੀ ਵੀ ਲੱਗੂਗੀ ਤੇ ਅਸੀਂ ਵੀ ਆਵਾਂਗੇ ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ ਸੋ ਆਪਾਂ ਜਲਦੀ ਜਿਹੜਾ ਮੈਂ ਤੈਨੂੰ بس یہی ਪ੍ਰੋਫੈਸਰ ਮੇਰੇ ਤੋਂ ਨਾ ਕਿ ਤੁਹਾਡੀਆਂ ਮੰਗਾ ਪਲਤੀ ਸਰਕਾਰ ਜਿਹੜੀ ਆ ਗੰਭੀਰ ਐ ਔਰ ਅਸੀਂ ਹਰ ਤਰ੍ਹਾਂ ਤੁਹਾਡੀਆਂ ਮੰਗੇ ਦੇ ਉੱਤੇ ਕੋਸ਼ਿਸ਼ ਕਰਾਂਗੇ ਮੀਟਿੰਗ ਕਰਾਂਗੇ ਤੁਹਾਨੂੰ ਵੀ ਭਾਵਾਂਗੇ ਉਹ ਚੰਗੇ ਸਿੱਟੇ ਜਿਹੜੇ ਉਹ ਵਧੀਆ ਨਿਕਲ ਗਏ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਇਗੋ ਸਿੱਕਾ ਖਾਲਸਾ ਤੇ ਅਸੀਂ ਜਿਹੜੀ ਐ ਮੋਚਾਲੇ ਭਾਵਨ ਜਿਹੜੀਆਂ ਮੰਗਾ ਦੱਸੀਆਂ ਉਹਨਾਂ ਦੇ ਉੱਤੇ ਪੂਰਾ ਜੜੀ ਵਿਚਾਰ ਚਚਾ ਕਰਾਂਗੇ ਮੀਟਿੰਗ ਕਰਾਂਗੇ ਮੈਨੂੰ ਬਾਜੂ ਦਾ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਮੰਗਾ ਦਾ ਕਾਨੂੰਨੀ ਪੱਖ ਕੀ ਹੈ ਬੰਦੇ ਦਾ ਸਿਆਸੀ ਪੱਖ ਜਾਂ ਦੂਜੇ ਪੱਖ ਕਿਹੜੇ-ਕਿਹੜੇ ਆ ਤੇ ਸਾਡੀਆਂ ਮੰਗਾਂ ਦੇ ਉੱਤੇ ਵਿਚਾਰ ਕਰਕੇ ਤੇ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ ਇਹ ਮੈਂ ਉਹਨਾਂ ਨੂੰ ਆਪਣੇ ਮੋਚ ਵਾਲੇ ਸਾਥੀਆਂ ਨੂੰ ਜਿਹੜਾ ਉਹ ਵਿਸ਼ਵਾਸ ਵਾਕਿਆ ਹੈ ਕਿ ਸਰਕਾਰ ਇਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ ਇਹ ਮੈਂ ਕਹਿ ਕੇ ਆਇਆ ਹਾਂ ਉਹ ਤੇ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜੜੀ ਕਰ ਲਿਆ ਸਰ ਸਾਹਿਬ ਕਹਿੰਦੇ ਕਿ ਸਖਤ ਕਾਨੂੰਨ ਬਣਾਇਆ ਜਾਂਦਾ ਬੇਅਦਬੀ ਦੇ ਮਸਲਿਆਂ ਨੂੰ ਲੈ ਕੇ ਕਿਉਂਕਿ ਬਹੁਤ ਸਾਰੀ ਬਦਗੀਆਂ ਹੋ ਰਹੀਆਂ ਨੇ ਉਹਨਾਂ ਦੇ ਮਸਲੇ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ ਵੇਖੋ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਸਾਡੀ ਸਰਕਾਰ ਤਾਂ ਇਸ ਗੱਲ ਹੀ ਗੰਭੀਰ ਵੀ ਆਉ ਦੱਸੀ ਜਿੱਥੇ ਵੀ ਪਤਾ ਲੱਗਦਾ ਉੱਥੇ ਹੀ ਵੇਲੇ ਜਿਹੜਾ ਸ਼ਕਤੀ ਦੇ ਨਾਲ ਪੇਸ਼ ਆਉਂਦੇ ਆ ਜੇ ਇੱਥੋਂ ਅੱਗੇ ਵੀ ਕਾਨੂੰਨ ਤੇ ਹੈਗੇ ਆ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਹੈ ਜੇ ਦੇ ਤੋਂ ਅੱਗੇ ਵੀ ਕੋਈ ਕਾਨੂੰਨ ਸਖਤ ਬਣਾਉਣਾ ਪਊ ਤੇ ਅਸੀਂ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਗ੍ਰੰਥ ਦੀ ਜਿਹੜਾ ਕੋ ਬੰਦਾ ਉਹਦੇ ਨਾਲ ਕੋਈ ਗਲਤ ਕਾਰਵਾਈ ਕਰਦਾ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੇ ਲੋੜ ਪਊਗੀ ਤੇ ਕੋਈ ਨਹੀਂ ਅਸੀਂ ਅਸੈਂਬਲੀ 'ਚ ਬੈਠ ਕੇ ਕੋਈ ਹੋਰ ਵੀ ਜੇ ਵਧੀਆ ਕੋ ਕਾਨੂੰਨ ਪਹਿਲੀ ਗੱਲ ਤਾਂ ਲੋੜ ਹੀ ਨਹੀਂ ਪਰ ਜੇ ਹੋਊਗੀ ਤਾਂ ਆਪਾਂ ਕੋਈ ਦਿੱਕਤ ਨਹੀਂ ਬੰਦ ਸਿੰਘਾਂ ਦੇ ਜਿਹੜੇ ਨੇ ਜਦੋਂ ਕਾਂਗਰਸ ਚ ਸੀਗੇ ਉਹ ਹਮੇਸ਼ਾ ਇਹਪੋਸਟ ਕਰਦੇ ਰੇ ਸੀ ਮੋਚੀ ਨੂੰ ਲੇਕਿਨ ਜਦੋਂ ਉਹ ਚੋਂ ਤੋਂ ਭਾਜਪਾ ਚ ਰਹਿਣੇ ਉਹ ਕਹਿੰਦੇ ਕਿ ਮੈਂ ਬੰਦ ਸਿੰਘਾਂ ਦੇ ਨਾਲ ਆ ਮੈਂ ਪੂਰਾ ਸਾਥ ਦਵਾਂਗਾ ਨਹੀਂ ਕੋਈ ਨਹੀਂ ਬਿੱਟੂ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹਦੇ ਵਿਚਾਰ ਆ ਸਾਡੇ ਆਪਣੇ ਵਿਚਾਰ ਆ ਸਰਕਾਰ ਦੇ ਬਿੱਟੂ ਹਣੀ ਭਾਜਪਾ ਦੇ ਵਿੱਚ ਨੇ ਉਹਨਾਂ ਦੇ ਆਪਣੇ ਖਿਆਲ ਆ ਠੀਕ ਹੈ ਜੇ ਉਹ ਨਾਲ ਆ ਤਾਂ ਉਹਨਾਂ ਨੂੰ ਸੈਂਟਰ 'ਚ ਗੱਲ ਕਰਨੀ ਚਾਹੀਦੀ ਆ ਅਸੀਂ ਇੱਥੇ ਕਹਾਂਗੇ ਉਹ ਸੈਂਟਰ 'ਚ ਗੱਲ ਵਾਸੀ ਜੜੀਆਂ ਨਾਲ ਦੀ ਮੰਗਾ ਦੇ ਉੱਤੇ ਉਹਦੀ ਅੰਦਰ ਦੀ ਦੇ ਨਾਲ ਤੇ ਉਹਦੀ ਗਬੀਤਾਂ ਦੇ ਨਾਲ ਜਿਹੜਾ ਬਚਾ ਅਗਲੀ ਮੀਟਿੰਗ ਕਦੋਂ ਹੋਣ ਵਾਲੀ ਹੈ ਕੋਈ ਟਾਈਮ ਕੋਈ ਮੀਟਿੰਗ ਦਾ ਸਮਾਂ ਰੱਖੀਏ ਜਲਦੀ ਕਿਉਂਕਿ ਜੇ ਸੀਐਮ ਸਾਹਿਬ ਦੀ ਸਿਹਤ ਥੋੜੀ ਠੀਕ ਨਹੀਂ ਜਲਦੀ ਅਸੀਂ ਮੀਟਿੰਗ ਦਾ ਸਮਾਂ ਜਿਹੜਾ ਇਹਨਾਂ ਨੂੰ ਦੱਸਾਂਗੇ ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਰਹਿਣਗੇ ਨਹੀਂ ਜੂਰੀ ਨਹੀਂ ਕਿ ਸਾਡੇ ਅਧਿਕਾਰੀ ਆ ਜਾਈਏ ਕੋਈ ਮੰਤਰੀਆਂ ਦੀ ਡਿਊਟੀ ਲੱਗ ਜੂ ਕੋਈ ਜੂਰੀ ਨਹੀਂ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਜਦੋਂ ਕਦੇ ਲੋਡ ਪਊ ਤੇ ਆ ਵੀ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਆਈਡੀ ਕੋ ਗੱਲ ਨਹੀਂ ਉਹ ਤੋਂ ਉਹਦੇ ਤੋਂ ਪਹਿਲਾਂ ਕਿਉਂਕਿ ਇਹ ਮਸਲੇ ਜਿਹੜੇ ਕਾਨੂੰਨੀ ਜ਼ਿਆਦੇ ਆ ਇਹ ਅਦਕਾਦੀਆਂ ਦੇ ਨਾਲ ਐਡਵੋਕੇਟ ਜਨਰਲ ਦੇ ਨਾਲ ਜ਼ਿਆਦਾ ਸੰਬੰਧ ਰੱਖਦੇ ਆ ਗ੍ਰਹਿ ਮੰਤਰੀਅਲੇ ਦੇ ਨਾਲ ਜ਼ਿਆਦਾ ਸੰਬੰਧ ਰੱਖਦੇ ਆ ਇਸ ਕਰਕੇ ਗ੍ਰਹਿ ਮੰਤਰੀਅਲੇ ਦੇ ਨਾਲ ਸੰਬੰਧਤ ਅਦਕਾਦੀ ਜਿਹੜੇ ਆ ਉਹ ਇਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣੇ ਜੁੜੀ ਆ ਉਹਨਾਂ ਦੇ ਨਾਲ ਆਪਾਂ ਇਹਨਾਂ ਦੀਆਂ ਮੀਟਿੰਗਾਂ ਕਰਾਂਗੇ ਜੀ ਕਿ ਤੁਸੀਂ ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ ਆਪਾਂ ਬੈਠ ਕੇ ਡਿਟੇਲ ਦੇ ਵਿੱਚ ਇਹਨਾਂ ਮਸਲੇ ਉੱਤੇ ਗੱਲ ਕਰਾਂਗੇ ਸਰਕਾਰ ਇਹਨਾਂ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਔਰ ਪੂਰੀ ਹਮਦਰਦੀ ਰੱਖਦੀ ਹੈ ਜਦੋਂ ਆਪਾਂ ਬੈਠਾਂਗੇ ਤੇ ਉਦੋਂ ਆਪਾਂ ਦੇ ਮਸਲੇ ਜਿਹੜੇ ਆ ਜਿਹੜੇ ਜਿਹੜੇ ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ ਜਿਹੜੇ ਜਿਹੜੇ ਕੋਈ ਕੇਂਦਰੀ ਸਰਕਾਰ ਤੋਂ ਲੈ ਕੇ ਭੇਜਨੇ ਹੋਣਗੇ ਉਹ ਭੇਜਾਂਗੇ ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਹਮਦਰਦੀ ਦੇ ਨਾਲ ਤਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ ਅੱਜ ਥੋੜੇ ਮਿਲੇ ਹੋ ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਫੇਰ ਬੈਠ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ ਸਾਡੀ ਜੇ ਮੰਤਰੀਆਂ ਦੀ ਲੱਗੂਗੀ ਸਾਡੀ ਵੀ ਲੱਗੂਗੀ ਤੇ ਅਸੀਂ ਵੀ ਆਵਾਂਗੇ ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ ਸੋ ਆਪਾਂ ਜਲਦੀ ਜਣ ਮੈਂ ਤੁਹਾਨੂੰ ਬੱਸ ਇਹ ਹੀ ਪ੍ਰੋਫੈਸਰ ਦੋਨੇ ਤਨਾ ਕਿ ਤੁਹਾਡੀਆਂ ਮੰਗਾ ਪਲਤੀ ਸਰਕਾਰ ਜਿਹੜੀ ਹੈ ਗੰਭੀਰ ਹੈ ਔਰ ਅਸੀਂ ਹਰ ਤਰ੍ਹਾਂ ਤੁਹਾਡੀਆਂ ਮੰਗਾ ਦੇ ਉੱਤੇ ਕੋਸ਼ਿਸ਼ ਕਰਾਂਗੇ ਮੀਟਿੰਗ ਕਰਾਂਗੇ ਤੁਹਾਨੂੰ ਵੀ ਭਾਵਾਂਗੇ ਔਰ ਚੰਗੇ ਸਿੱਟੇ ਜਿਹੜੇ ਉਹ ਵਧੀਆ ਨਿਕਲ ਲਿਏ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਏ ਗੋਸੀਖਾ ਖਾਨ ਜੀ ਜਿਹੜੀ ਕਿ ਮੰਗਾ ਇਹ ਅਸੀਂ ਜਿਹੜੀ ਹੈ ਮੋਚਾਲੇ ਪਧਾਵਨੇ ਜਿਹੜੀਆਂ ਮੰਗਾ ਦੱਸੀਆਂ ਉਨਾਂ ਦੇ ਉੱਤੇ ਪੂਰਾ ਜੜੀ ਵਿਚਾਰ ਚर्चा ਕਰਾਂਗੇ ਮੀਟਿੰਗ ਕਰਾਂਗੇ ਮੈਨੂੰ ਬਾਜੂ ਦਾ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਮੰਗਾ ਦਾ ਕਾਨੂੰਨੀ ਪੱਖ ਕੀ ਹੈ ਮੰਡਾ ਦਾ ਸਿਆਸੀ ਪੱਖ ਜਾਂ ਦੂਜੇ ਪੱਖ ਕਿਹੜੇ-ਕਿਹੜੇ ਆ ਤੇ ਸਾਧੀਆਂ ਮੰਗਾ ਦੇ ਉੱਤੇ ਵਿਚਾਰ ਕਰਕੇ ਤੇ ਆਪਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ ਇਹ ਮੈਂ ਉਹਨਾਂ ਨੂੰ ਆਪਣੇ ਮੋਚੇ ਵਾਲੇ ਸਾਥੀਆਂ ਨੂੰ ਜਿਹੜਾ ਉਹ ਵਿਸ਼ਵਾਸ ਦਵਾ ਕੇ ਆਇਆ ਕਿ ਸਰਕਾਰ ਇਹਨਾਂ ਦੇ ਨਾਲ ਪੂਰੀ ਹਮਦਰਦੀ ਰੱਖਦੀ ਹੈ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਪੂਰੀ ਗੰਭੀਰ ਹੈ ਇਹ ਮੈਂ ਕਹਿ ਕੇ ਆਇਆ ਔਰ ਜਲਦੀ ਆਪਾਂ ਇਹਨਾਂ ਦੇ ਨਾਲ ਮੀਟਿੰਗ ਜੜੀ ਉਹਨਾਂ ਸਾਹਿਬ ਕਹਿੰਦੇ ਕਿ ਸਖਤ ਕਾਨੂੰਨ ਬਣਾਇਆ ਜਾਂਦਾ ਬੇਅਦਬੀ ਦੇ ਇਹਨਾਂ ਮਸਲਿਆਂ ਨੂੰ ਲੈ ਕੇ ਕਿਉਂਕਿ ਬਹੁਤ ਸਾਰੀ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਮਸਲਿਆਂ ਨੂੰ ਲੈ ਕੇ ਸਖਤ ਕਾਨੂੰਨ ਬਣਾਇਆ ਜਾਵੇ ਦੇਖੋ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਸਾਡੀ ਸਰਕਾਰ ਤਾਂ ਇਸ ਗੱਲ ਹੀ ਗੰਭੀਰ ਵੀ ਆਉ ਦਸੀਂ ਜਿੱਥੇ ਵੀ ਪਤਾ ਲੱਗਦਾ ਉੱਥੇ ਹੀ ਬਣੇ ਜਿਹੜਾ ਸ਼ਕਤੀ ਦੇ ਨਾਲ ਪੇਸ਼ ਆਉਂਦੇ ਆ ਜੇ ਇੱਥੇ ਤੋਂ ਅੱਗੇ ਵੀ ਕਾਨੂੰਨ ਤੇ ਆ ਗਏ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਹੈ ਜਿਹਦੇ ਤੋਂ ਅੱਗੇ ਵੀ ਕੋਈ ਕਾਨੂੰਨ ਸਖਤ ਬਣਾਉਣਾ ਪਊ ਤੇ ਅਸੀਂ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਗ੍ਰੰਥ ਦੀ ਜਿਹੜਾ ਕੋ ਬੰਦਾ ਉਹਦੇ ਨਾਲ ਕੋਈ ਗਲਤ ਕਾਰਵਾਈ ਕਰਦਾ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੇ ਲੋੜ ਪਊਗੀ ਤੇ ਕੋਈ ਨਹੀਂ ਅਸੀਂ ਅਸੈਂਬਲੀ 'ਚ ਬੈਠ ਕੇ ਕੋਈ ਹੋਰ ਵੀ ਜੇ ਵਧੀਆ ਕੋ ਕਾਨੂੰਨ ਇਹ ਗੱਲ ਤਾਂ ਲੋੜੀ ਨਹੀਂ ਜਦੋਂ ਹੋਊਗੀ ਤਾਂ ਆਪਾਂ ਕੋਈ ਦਿੱਕਤ ਨਹੀਂ ਬੰਦ ਸਿੰਘਾਂ ਦੇ ਜਿਹੜੇ ਨੇ ਜਦੋਂ ਕਾਂਗਰਸ 'ਚ ਸੀਗੇ ਉਹ ਹਮੇਸ਼ਾ ਇਹਪੋਸਟ ਕਰਦੇ ਰਹੀ ਸੀ ਮੋਦੀ ਨੂੰ ਲੇਕਿਨ ਹੁਣ ਉਹ ਜਦੋਂ ਤੋਂ ਭਾਜਪਾ 'ਚ ਰਹੇ ਨੇ ਉਹ ਕਹਿੰਦੇ ਨੇ ਕਿ ਮੈਂ ਬੰਦ ਸਿੰਘਾਂ ਦੇ ਨਾਲ ਆ ਮੈਂ ਪੂਰਾ ਸਾਥ ਦੇਵਾਂਗਾ ਨਹੀਂ ਕੋਈ ਨਹੀਂ ਬਿੱਟੂ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹਦੇ ਵਿਚਾਰ ਆ ਸਾਡੇ ਆਪਣੇ ਵਿਚਾਰ ਆ ਸਰਕਾਰ ਦੇ ਬਿੱਟੂ ਹਣੀ ਭਾਜਪਾ ਦੇ ਵਿੱਚ ਨੇ ਉਹਨਾਂ ਦੇ ਆਪਣੇ ਖਿਆਲ ਆ ਠੀਕ ਹੈ ਜੇ ਉਹ ਨਾਲ ਆ ਤਾਂ ਉਹਨਾਂ ਨੂੰ ਸ਼ਟਰ 'ਤੇ ਗੱਲ ਕਰਨੀ ਚਾਹੀਦੀ ਆ ਅਸੀਂ ਇੱਥੇ ਕਹਾਂਗੇ ਉਹ ਸੈਂਟਰ 'ਚ ਕਰ ਪਰ ਅਸੀਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਦੇ ਉੱਤੇ ਪੂਰੀ ਅੰਦਰ ਦੀ ਨਾਲ ਤੇ ਪੂਰੀ ਕਮੇਟੀ ਦਾ ਨਾਲ ਜਿਹੜਾ ਅਗਲੀ ਮੀਟਿੰਗ ਕਦੋਂ ਹੋਣ ਵਾਲੀ ਹੈ ਕੋਈ ਟਾਈਮ ਜਲਦੀ ਕਿਉਂਕਿ ਜੇ ਸੀਐਮ ਸਾਹਿਬ ਦੀ ਸਿਹਤ ਥੋੜੀ ਠੀਕ ਨਹੀਂ ਜਲਦੀ ਅਸੀਂ ਮੀਟਿੰਗ ਦਾ ਸਮਾਂ ਜਿਹੜਾ ਇਹਨਾਂ ਨੂੰ ਦੱਸਾਂਗੇ ਅਗਲੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਰਹਿਣਗੇ ਨਹੀਂ ਜ਼ਰੂਰੀ ਨਹੀਂ ਕਿ ਸਾਡੇ ਅਧਿਕਾਰੀਆਂ ਦੀ ਆ ਜਾਈਏ ਕਿ ਉਹ ਮੰਤਰੀਆਂ ਦੀ ਡਿਊਟੀ ਲੱਗ ਜੂ ਕੋਈ ਜ਼ਰੂਰੀ ਨਹੀਂ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਜਦੋਂ ਕਿ ਲੋਡ ਬੂਥ ਤੇ ਆ ਵੀ ਜਾਣਗੇ ਉਹ ਪੰਜਾਬ ਦੇ ਮੁੱਖ ਮੰਤਰੀ ਐਡੀ ਕੋ ਗੱਲ ਨਹੀਂ ਪਰ ਉਹਦੇ ਤੋਂ ਪਹਿਲਾਂ ਕਿਉਂਕਿ ਇਹ ਮਸਲੇ ਜਿਹੜੇ ਕਾਨੂੰਨੀ ਜਾਦੇ ਆ ਇਹ ਅਧਿਕਾਰੀਆਂ ਦੇ ਨਾਲ ਐਡਵੋਕੇਟ ਜਨਰਲ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਗ੍ਰਾਮ ਪਤਾਲੇ ਦੇ ਨਾਲ ਜਾਦੇ ਸੰਬੰਧ ਰੱਖਦੇ ਆ ਇਸ ਕਰਕੇ ਗ੍ਰਾਮ ਪਤਾਲੇ ਦੇ ਨਾਲ ਸੰਬੰਧਿਤ ਅਧਿਕਾਰੀ ਜਿਹੜੇ ਆ ਉਹ ਇਹਨਾਂ ਮੀਟਿੰਗਾਂ ਦੇ ਸ਼ਾਮਲ ਹੋਣੇ ਜੁੜੀ ਆ ਇਹਨਾਂ ਦੇ ਨਾਲ ਆਪਾਂ ਇਹਨਾਂ ਦੀਆਂ ਮੀਟਿੰਗਾਂ ਕਰਾ ਲਵਾਂ ਜੀ ਕਿ ਤੁਸੀਂ ਜਲਦੀ ਹੀ ਸਰਕਾਰ ਦੇ ਨਾਲ ਬੈਠ ਕੇ ਆਪਾਂ ਬੈਠ ਕੇ ਡਟੇਲ ਦੇ ਵਿੱਚ ਇਹਨਾਂ ਮਸਲੇ ਦੇ ਤੇ ਗੱਲ ਕਰਾਂਗੇ ਸਰਕਾਰ ਇੰਨੇ ਮਸਲੇ ਦੇ ਪ੍ਰਤੀ ਪੂਰੀ ਗੰਭੀਰ ਔਰ ਪੂਰੀ ਹਮਦਰਦੀ ਰੱਖਦੀ ਹੈ ਜਦੋਂ ਆਪਾਂ ਬੈਠਾਂਗੇ ਤੇ ਉਦੋਂ ਆਪਣਾ ਮਸਲੇ ਜਿਹੜੇ ਆ ਜਿਹੜੇ ਜਿਹੜੇ ਅਸੀਂ ਹੱਲ ਕਰ ਸਕਦੇ ਹੋਏ ਅਸੀਂ ਕਰਾਂਗੇ ਜਰ ਜਿਹੜੇ ਕੋਈ ਕੇਂਦ ਸਰਕਾਰ ਨੂੰ ਲੈ ਕੇ ਭੇਜਨੇ ਹੋਣਗੇ ਉਹ ਭੇਜਾਂਗੇ ਸੋ ਮੈਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਹਮਦਰਦੀ ਦੇ ਨਾਲ ਤੁਹਾਡੇ ਨਾਲ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਥੋੜੀ ਅਜੇ ਤਬੀਅਤ ਠੀਕ ਨਹੀਂ ਅੱਜ ਥੋੜੇ ਮਿਲੇ ਹੋ ਜਦੋਂ ਠੀਕ ਹੋ ਜਾਂਦੇ ਆ ਤੇ ਆਪਾਂ ਫੇਰ ਬੈਠ ਕੇ ਜਿਹੜਾ ਉਹ ਤੁਹਾਡੇ ਨਾਲ ਅਧਿਕਾਰੀਆਂ ਦੀ ਵੀ ਡਿਊਟੀ ਲਾਉਣਗੇ ਸਾਡੀ ਜੇ ਮੰਤਰੀਏ ਦੀ ਲੱਗੂਗੀ ਸਾਡੀ ਵੀ ਲੱਗੂਗੀ ਤੇ ਅਸੀਂ ਵੀ ਆਵਾਂਗੇ ਜੇ ਐਡਵੋਕੇਟ ਜਨਰਲ ਸਾਹਿਬ ਉਹਨਾਂ ਦੀ ਲੋੜ ਪਊਗੀ ਤੇ ਉਹਨਾਂ ਨੂੰ ਵੀ ਸੱਦਾਂਗੇ ਸੋ ਆਪਾਂ ਜਲਦੀ ਜੜਾ ਮੈਂ ਤੈਨੂੰ ਬੱਸ ਇਹ ਹੀ ਪ੍ਰੋਫੈਸਰ ਮੈਨੂੰ ਤੈਨਾਂ ਕਿਹਾ ਤੜੀਆਂ ਮੰਗਾ ਪਲਤੀ ਸਰਕਾਰ ਜਿਹੜੀ ਆ ਗੰਬੀਰ ਐ ਔਰ ਅਸੀਂ ਹੱਥ